ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਪ੍ਰਧਾਨ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਉਮੀਦਵਾਰ ਹਿੰਮਤ ਸਿੰਘ ਸ਼ੇਰਗਿੱਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਮੌਕੇ ਉਹਨਾਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ ਨੂੰ ਗੰਭੀਰ ਦੱਸਿਆ ਅਤੇ ਗਹਿਰੀ ਸਾਜ਼ਿਸ਼ ਦਾ ਹਿੱਸਾ ਦੱਸਿਆ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਆਈਐਸਆਈ ਪੰਜਾਬ ਦੇ ਲੀਡਰਾਂ ਉੱਪਰ ਹਮਲਾ ਕਰਵਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਚੋਣਾਂ ਦੇ ਮੱਦੇਨਜ਼ਰ ਰਾਜ ਦੇ ਗ੍ਰਹਿ ਮੰਤਰੀ ਵੱਲੋਂ ਇਸ ਤਰ੍ਹਾਂ ਦੀ ਗੱਲ ਕਹਿਣਾ ਸਾਬਿਤ ਕਰਦਾ ਹੈ ਕਿ ਹੁਣ ਬਾਦਲ ਸਰਕਾਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਮਰਵਾਉਣ ਲਈ ਗਰਾਊਂਡ ਤਿਆਰ ਕਰ ਰਹੀ ਹੈ।
ਹਿੰਦੁਸਤਾਨ ਟਾਈਮਜ਼ ਦੇ ਵਿੱਚ ਇੱਕ ਅੱਜ ਨਿਊਜ਼ ਆਈਟਮ ਆਈ ਹੈ ਜੀ, ਜਿਹਦੇ 'ਚ Mister Sukhbir Singh Badal, he has said that I S I, it says that I S I is planning to target leaders. ਮਤਲਬ ਕਿ ਜਿਹੜੀ I S I ਹੈਗੀ ਆ, ਪਾਕਿਸਤਾਨ ਦੀ ਇੰਟੈਲੀਜੈਂਸ ਏਜੰਸੀ, ਉਹ ਪੰਜਾਬ ਦੇ ਵਿੱਚ ਇੱਥੇ ਲੀਡਰਸ ਨੂੰ ਟਾਰਗੇਟ ਕਰਨ ਲੱਗੀ ਆ। ਸਭ ਤੋਂ ਵੱਡਾ ਜਿਹੜਾ ਇਸ ਵੇਲੇ ਇਹਨਾਂ ਨੂੰ ਥ੍ਰੈਟ ਬਣਿਆ ਹੋਇਆ ਹੈ, ਉਹ ਆਮ ਆਦਮੀ ਪਾਰਟੀ ਆ। ਬਹੁਤ ਬੌਖਲਾਹਟ ਦੇ ਵਿੱਚ ਇਹ ਤੁਸੀਂ ਦੇਖੋ, ਹਰ ਰੋਜ਼ ਹੀ ਇਹ ਝੂਠੇ ਇਲਜ਼ਾਮ ਲਾਉਂਦੇ ਆ, ਮਿਸਲੀਡ ਕਰਦੇ ਲੋਕਾਂ ਨੂੰ, ਗੁੰਮਰਾਹ ਕਰਦੇ ਨੇ। ਤੇ ਅੱਜ ਆ ਜਿਹੜਾ ਬਿਆਨ ਆਇਆ ਹੈ ਕਿ I S I is going to target leaders. ਸੋ ਇਹ ਸਾਨੂੰ ਜੋ ਪਤਾ ਲੱਗ ਰਿਹਾ ਹੈ, ਜੋ ਅੱਜ ਸਵੇਰ ਦਾ ਫੀਡਬੈਕ ਆ ਰਿਹਾ ਹੈ, this is ਇਹ ਇੱਕ ਗਰਾਊਂਡ ਤਿਆਰ ਕਰ ਰਹੇ ਨੇ। ਇਹ ਗਰਾਊਂਡ ਤਿਆਰ ਕਰ ਰਹੇ ਨੇ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਦਾ ਇੱਥੇ ਰਾਜ ਆਉਣ ਵਾਲਾ ਹੈ ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਵਾਲੀਆਂ, ਜੋ ਸੱਚਾਈ ਆ। ਹੁਣ ਇਹ ਬਹੁਤ ਡਰਟੀ ਪੋਲਿਟਿਕਸ ਆਉਣ ਲੱਗੇ ਆ। Sukhbir Singh Badal is plotting, he is planning to use violence and he is planning to get Aam Aadmi Party leaders eliminated. ਇਹ ਅਰਵਿੰਦ ਕੇਜਰੀਵਾਲ ਜੀ ਨੂੰ ਐਲੀਮੀਨੇਟ ਕਰਵਾ ਸਕਦੇ ਨੇ, ਜੋ ਇਹ ਇਹਦਾ ਇੱਕ ਸਾਡੇ ਪੰਜਾਬ ਦੇ ਕੈਂਡੀਡੇਟਸ ਨੂੰ। ਇਹ ਹੁਣ ਵਾਇਲੈਂਸ ਤੇ ਉਤਰ ਆਏ ਨੇ। ਬਿਲਕੁਲ ਇੱਕ ਡਰਟੀ ਪੋਲਿਟਿਕਸ ਜੋ ਇਹਨਾਂ ਨੇ ਅੱਜ ਤੱਕ ਕੀਤੀ ਆ, ਇਹ ਉੱਤੇ ਉਤਰ ਆਏ ਨੇ। ਇਹ ਕਹਿਣਾ ਕਿ ਆਈਐਸਆਈ ਪੰਜਾਬ ਦੇ ਇੱਥੇ ਲੀਡਰਸ ਨੂੰ ਟਾਰਗੇਟ ਕਰ ਰਹੀ ਹੈ, ਮੈਨੂੰ ਇਹ ਦੱਸੋ ਕਿ ਸਾਢੇ ਨੌਂ ਸਾਲ ਤੱਕ ਇੱਥੇ ਆਈਐਸਆਈ ਨੇ ਕਿਸੇ ਲੀਡਰ ਨੂੰ ਟਾਰਗੇਟ ਨਹੀਂ ਕੀਤਾ। ਹੁਣ ਆਈਐਸਆਈ ਦਾ ਇੱਕ ਇੱਕ ਗਰਾਊਂਡ ਤਿਆਰ ਹੋ ਰਿਹਾ, ਕਿਉਂਕਿ ਜਦੋਂ ਸਾਨੂੰ ਇਹ ਸਾਨੂੰ ਕਿਉਂਕਿ ਇਹ ਹੁਣ ਡੈਮੋਕ੍ਰੈਟਿਕਲੀ ਨਹੀਂ ਜਿੱਤ ਸਕਦੇ। ਹੁਣ ਇਹ ਲੋਕਤੰਤਰ ਨਹੀਂ, ਇਹ ਗੁੰਡਾ ਤੰਤਰ ਇੱਥੇ ਉਹਦਾ ਇਹ ਉਸ ਤਰ੍ਹਾਂ ਸਾਰਾ ਕੁਝ ਕਰਨਾ ਚਾਹੁੰਦੇ ਆ। ਪੋਲੀਟੀਕਲ ਕਨਸਪੀਰੇਸੀ ਹੈਗੀ ਹੈ, ਕਨਸਪੀਰੇਸੀਆਂ ਇਹ ਕਰਦੇ ਆਏ ਆ, ਪਰ ਹੁਣ ਇਸ ਹੱਦ ਤੱਕ ਵੀ ਇਹ ਜਾ ਚੁੱਕੇ ਆ ਤੇ ਇਹ ਕੁਝ ਵੀ ਕਰ ਸਕਦੇ ਆ। ਅਸੀਂ ਡਰਦੇ ਨਹੀਂ, ਅਸੀਂ ਮੌਤ ਤੋਂ ਨਹੀਂ ਡਰਦੇ, ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਨ ਇਹ ਸਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਤੇ ਵੀ ਅਟੈਕ ਕਰ ਸਕਦੇ ਆ, ਸਾਡੇ ਕਿਸੇ ਵੀ ਲੀਡਰ ਤੇ ਅਟੈਕ ਕਰ ਸਕਦੇ ਆ, ਸਾਡੇ ਕਿਸੇ ਵੀ ਕੈਂਡੀਡੇਟ ਤੇ ਅਟੈਕ ਕਰ ਸਕਦੇ ਆ। ਤੇ ਅੱਜ ਇਹ ਗਰਾਊਂਡ ਬਣਾ ਰਹੇ ਆ ਕਿ ਆਈਐਸਆਈ ਅਟੈਕ ਕਰਨ ਦੀ ਇਹ ਗੱਲ ਹੈ।
ਚੰਡੀਗੜ੍ਹ ਤੋਂ ਮਨੋਜ ਜੈਸਵਾਲ ਦੇ ਨਾਲ ਮੇਜਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।